ਸੁਣ ਵੇ ਰੱਬਾ ਮਿਹਰ ਕਰ, ਹਰ ਸਿਰ ਤੇ ਆਪਣਾ ਹੱਥ ਧਰ। ਤੇਰੇ ਰੱਖਿਆਂ ਅਸੀਂ ਰੱਖੇ ਆਂ, ਤੇਰੇ ਧੱਕਿਆਂ ਅਸੀਂ ਧੱਕੇ ਆਂ, ਹੁਣ ਤੂੰ ਆਪਣੀ ਠਹਿਰ ਕਰ। ਸੁਣ ਵੇ ਰੱਬਾ ਮਿਹਰ ਕਰ, ਹਰ ਸਿਰ ਤੇ ਆਪਣਾ ਹੱਥ ਧਰ। ਤੇਰਾ ਵਾਸਾ ਇੱਕ ਇੱਕ ਕਣ ਰੱਬਾ, ਸਭ ਬੈਠੇ ਤੇਰਾ ਭਾਣਾ ਮੰਨ ਰੱਬਾ। ਜੋ ਚੋਗ ਤੇਰੀ ਖਿਲਾਰੀ ਆ, ਉਹ ਖਲਕਤ ਚੁਗਦੀ ਸਾਰੀ ਆ। ਸਾਰੇ ਦੁੱਖੜੇ ਲੈ ਤੂੰ ਹਰ, ਵੇ ਰੱਬਾ ਮਿਹਰ ਕਰ। ਸੁਣ ਵੇ ਰੱਬਾ ਮਿਹਰ ਕਰ, ਹਰ ਸਿਰ ਤੇ ਆਪਣਾ ਹੱਥ ਧਰ। ਫਸਲ ਖੇਤਾਂ ਵਿੱਚ ਰੁਲਦੀ ਪਈ ਆ, ਆਸ ਸਾਡੀ ਹੁਣ ਖੁਰਦੀ ਪਈ ਆ। ਕੀ ਦਾਤਿਆ ਤੈਨੂੰ ਪੁੱਛਾਂ, ਜਾਂ ਫਿਰ ਤੇਰੇ ਨਾਲ ਮੈਂ ਰੁੱਸਾਂ। ਛੱਤੋਂ ਵੀ ਗਏ ਸਿਵੀਆ ਘਰ, ਸੁਣ ਵੇ ਰੱਬਾ ਮਿਹਰ ਕਰ, ਹਰ ਸਿਰ ਤੇ ਆਪਣਾ ਹੱਥ ਧਰ। ਸਰਕਾਰਾਂ ਮਾਰ ਪਹਿਲਾਂ ਹੀ ਮਾਰੀ, ਕੀ ਰੱਬਾ ਤੈਂ ਦਿਲ ਵਿੱਚ ਧਾਰੀ। ਤੇਰੀ ਘੜਤ ਏ ਦੁਨੀਆ ਸਾਰੀ, ਸਭ ਦਾ ਰੱਬਾ ਤੂੰ ਹੀ ਲਿਖਾਰੀ, ਤੂੰ ਹੀ ਸਭ ਦਾ ਦਰ। ਸੁਣ ਵੇ ਰੱਬਾ ਮਿਹਰ ਕਰ, ਹਰ ਸਿਰ ਤੇ ਆਪਣਾ ਹੱਥ ਧਰ।